ਡੇਰਾ ਸੰਤ ਬਾਬਾ ਫੂਲ ਨਾਥ ਜੀ, ਸੰਤ ਬਾਬਾ ਬ੍ਰਹਮ ਨਾਥ ਜੀ, ਨਾਨਕ ਨਗਰੀ ਜੀ.ਟੀ ਰੋਡ ਚਹੇੜੂ ਵਿਖੇ 73ਵਾਂ ਸਾਲਾਨਾ ਜੋੜ ਮੇਲਾ ਅੰਮ੍ਰਿਤਬਾਣੀ ਦੀ ਛਤਰ ਛਾਇਆ ਹੇਠ ਤੇ ਮੁੱਖ ਗੱਦੀ ਨਸ਼ੀਨ ਸੇਵਾਦਾਰ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦੀ ਵਿਸ਼ੇਸ਼ ਅਗਵਾਈ ਵਿੱਚ 9 ਜੂਨ ਦਿਨ ਐਤਵਾਰ ਨੂੰ ਬਹੁਤ ਹੀ ਸ਼ਰਧਾਪੂਰਵਕ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੂੰ ਵਧਾਈਆਂ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਡੇਰਾ ਸੱਚਖੰਡ ਬੱਲਾਂ ਤੋਂ ਸੰਤ ਨਿਰੰਜਨ ਦਾਸ ਮਹਾਰਾਜ ਜੀ ਆਪਣੇ ਸੇਵਾਦਾਰਾਂ ਸਮੇਤ ਪੁੱਜੇ। ਸੰਤ ਨਿਰੰਜਨ ਦਾਸ ਜੀ ਨੂੰ ਸੰਤ ਕ੍ਰਿਸ਼ਨ ਨਾਥ ਜੀ ਤੇ ਸੰਗਤਾਂ ਨੇ ਜੀ ਆਇਆਂ ਆਖਿਆ ਤੇ ਗੋਲਡ ਮੈਡਲ ਨਾਲ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ। 9 ਜੂਨ ਨੂੰ ਡੇਰੇ ਵਿਖੇ ਪਿਛਲੇ ਦਿਨਾਂ ਤੋਂ ਲੜੀਵਾਰ ਚੱਲ ਰਹੇ ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਾਪਾਂ ਦੇ ਭੋਗ ਪਾਏ ਗਏ। ਉਪਰੰਤ ਮਹਾਨ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਬਾਬਾ ਬਲਰਾਮ ਸਿੰਘ ਭਵਾਨੀਪੁਰ ਵਾਲੇ, ਭਾਈ ਹਰਵਿੰਦਰ ਸਿੰਘ ਜਲੰਧਰ ਵਾਲੇ, ਭਾਈ ਭਗਵੰਤ ਸਿੰਘ ਗੁਰਾਇਆਂ ਵਾਲੇ, ਭਾਈ ਪ੍ਰਵੀਨ ਕੁਮਾਰ ਹੈੱਡ ਗ੍ਰੰਥੀ ਡੇਰਾ ਚਹੇੜੂ, ਭਾਈ ਮੰਗਤ ਰਾਮ ਮਹਿਮੀ ਦਕੋਏ ਵਾਲੇ, ਬੇਬੀ ਰੀਆ ਸਿਆਣ ਮਲੇਰਕੋਟਲਾ, ਮੇਜਰ ਮਹਿਤਪੁਰੀ, ਮਿਸ਼ਨਰੀ ਗਾਇਕ ਵਿੱਕੀ ਬਹਾਦਰ ਕੇ, ਅਵਤਾਰ ਚੰਦ ਬੰਗਾ ਖੋਥੜਾਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਗੁਰੂ ਚਰਨਾਂ ਨਾਲ ਜੋੜਿਆ। ਇਸ ਸਮਾਗਮ ਮੌਕੇ ਹਿਮਾਚਲ, ਚੰਡੀਗੜ੍ਹ, ਪੰਜਾਬ, ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਹੋਰ ਵਿਦੇਸ਼ਾਂ ਦੀ ਧਰਤੀ ਤੋਂ ਸੰਗਤ ਨੇ ਸ਼ਿਰਕਤ ਕੀਤੀ। ਇਸ ਮੌਕੇ ਵੱਖ-ਵੱਖ ਪੰਜਾਬ ਦੇ ਡੇਰਿਆਂ ਵਿੱਚੋਂ ਸੰਤ ਮਹਾਂਪੁਰਸ਼ ਵੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਪੁੱਜੇ। ਇਸ ਸਮਾਗਮ ਦੌਰਾਨ ਸੰਤ ਕ੍ਰਿਸ਼ਨ ਨਾਥ ਜੀ ਨੇ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੁੜਨ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੱਲੋਂ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਆ। ਸਟੇਜ ਸਕੱਤਰ ਦੀ ਭੂਮਿਕਾ ਸੈਕਟਰੀ ਕਮਲਜੀਤ ਖੋਥੜਾ ਵੱਲੋਂ ਬਾਖੂਬੀ ਨਿਭਾਈ ਗਈ।
ਮਾਨਯੋਗ ਸਾਡੇ ਡੇਰੇ ਦੇ ਰਿਸਪੈਕਟਡ ਸੇਵਾਦਾਰ ਭੁੱਲਾ ਰਾਮ ਸੁਮਨ ਜੀ ਤੇ ਵਿਦੇਸ਼ ਵਿੱਚ ਵਸਦੇ ਉਹਨਾਂ ਦੇ ਬੇਟੇ, ਪੋਤਰੇ, ਪੋਤਰੀਆਂ ਸਾਰਿਆਂ ਵੱਲੋਂ ਅੱਜ ਦੇ ਮੁਬਾਰਕ ਮੌਕੇ ਤੇ ਡੇਰਾ ਚਹੇੜੂ ਦੀ ਧਰਤੀ ਤੇ ਸਾਲਾਨਾ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਸਮੁੱਚੀ ਸੁਮਨ ਫੈਮਿਲੀ ਵੱਲੋਂ ਜੀ। ਤੇ ਨਾਲ ਦੀ ਨਾਲ ਪ੍ਰਿੰਟ ਮੀਡੀਆ ਤੋਂ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਜੰਡੂ ਸਿੰਘੇ ਵਾਲੇ ਤੇ ਆਦਮਪੁਰ ਤੋਂ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਬਲਵੀਰ ਕਰਮ ਜੀ ਪਹੁੰਚੇ ਨੇ, ਮੀਡੀਆ ਦੇ ਸਾਥੀ, ਉਹਨਾਂ ਵੱਲੋਂ ਵੀ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਦੇ ਮੁਬਾਰਕ ਮੌਕੇ ਦੀਆਂ ਸਾਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਵਿਦੇਸ਼ ਦੀ ਧਰਤੀ ਤੇ ਇਸ ਪ੍ਰੋਗਰਾਮ ਨੂੰ ਤੱਕ ਰਹੇ ਮਾਨਯੋਗ ਜੀਤੀ ਕਲੇਰ ਜੀ ਨਿਊਜ਼ੀਲੈਂਡ, ਮਾਨਯੋਗ ਰੌਕੀ ਸੰਧੂ ਜੀ ਇੰਗਲੈਂਡ, ਮਾਨਯੋਗ ਦਵਿੰਦਰ ਜੀ ਸਪੇਨ, ਮਾਨਯੋਗ ਲਾਡੀ ਸੰਧੂ ਜੀ ਦੁਬਈ, ਮਾਨਯੋਗ ਅਜੇ ਸੰਧੂ ਜੀ ਇਟਲੀ, ਮਾਨਯੋਗ ਬਲਜੀਤ ਸੰਧੂ ਜੀ ਕੈਨੇਡਾ ਤੇ ਮਨਦੀਪ ਜੀ ਨਿਊਜ਼ੀਲੈਂਡ ਵਾਲਿਆਂ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਅੱਜ 73ਵੇਂ ਸਾਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਵਿਦੇਸ਼ ਦੀ ਧਰਤੀ ਤੋਂ ਸੰਗਤ ਦੇ ਰਹੀ ਹੈ। ਪੰਜਾਬ ਬਸਪਾ ਵੱਲੋਂ ਸਵੇਰ ਵੇਲੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਤੇ ਉਹਨਾਂ ਦੀ ਪੂਰੀ ਟੀਮ ਸਵੇਰ ਵੇਲੇ ਵੀ ਆਈ ਸੀ ਤੇ ਹੁਣ ਵੀ ਫਗਵਾੜਾ ਔਰ ਪੰਜਾਬ ਦੀ ਲੀਡਰਸ਼ਿਪ ਪਹੁੰਚੀ ਹੈ। ਮਾਨਯੋਗ ਅਮਰਜੀਤ ਬੁੱਟਰ ਜੀ ਤੇ ਸਮੁੱਚੀ ਬਸਪਾ ਟੀਮ ਵੱਲੋਂ, ਪੰਜਾਬ ਵੱਲੋਂ ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਦੀ ਨਾਲ ਪਰਮਿੰਦਰਾ ਆਰਟਸ ਨੰਗਲ ਖੇੜਾ ਫਗਵਾੜਾ ਵਾਲਿਆਂ ਵੱਲੋਂ ਵੀ ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਸੋ ਆਓ, ਵੱਡੀਆਂ ਖੁਸ਼ੀਆਂ ਮਨਾਉਂਦੇ ਹੋਏ ਅਗਲੇ ਇੱਕ ਸ਼ਬਦ ਵਾਸਤੇ ਮੈਂ ਸਨਿਮਰ ਬੇਨਤੀ ਕਰਨ ਜਾ ਰਿਹਾ ਜੀ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਫੂਲ ਨਾਥ ਜੀ ਸੰਗੀਤ ਮੰਡਲੀ ਡੇਰਾ ਚਹੇੜੂ ਵਾਲੀਆਂ ਬੀਬੀਆਂ ਪਾਸੋਂ ਇੱਕ ਸ਼ਬਦ ਸਰਵਣ ਕਰੋ ਤੇ ਉਪਰੰਤ ਇੱਕ ਸ਼ਬਦ ਮਾਨਯੋਗ ਮੇਜਰ ਜੀ ਮਹਿਤਪੁਰ ਵਾਲੇ ਵੀ ਮੰਚ ਦੇ ਨੇੜੇ ਆਉਣ ਦੀ ਕਿਰਪਾਲਤਾ ਕਰਨ ਜੀ। ਸੋ ਲਓ ਸਰਵਣ ਕਰੋ ਜੀ ਇੱਕ ਸ਼ਬਦ ਵਾਸਤੇ ਸੰਤ ਬਾਬਾ ਫੂਲ ਨਾਥ ਜੀ ਸੰਗੀਤ ਮੰਡਲੀ ਡੇਰਾ ਚਹੇੜੂ ਵਾਲੀਆਂ ਸੇਵਾ ਵਾਲੀਆਂ ਬੀਬੀਆਂ ਨੂੰ ਜੀ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸੰਤ ਬਾਬਾ ਫੂਲਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸੰਤ ਬਾਬਾ ਬ੍ਰਹਮਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਰਬ ਭਗਵਾਨ ਮਹਾਰਾਜ ਕੀ ਜੈ। ਜੈ ਗੁਰਦੇਵ। ਨਿਭ ਜੈ ਗੁਰਾਂ ਦੇ ਨਾਲ ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ। ਨਿਭ ਜੈ ਗੁਰਾਂ ਦੇ ਨਾਲ ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ। ਨਿਭ ਜੈ ਗੁਰਾਂ ਦੇ ਨਾਲ ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ। ਨਿਭ ਜੈ ਗੁਰਾਂ ਦੇ ਨਾਲ ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰਾ ਕਰਮ ਕੋ ਟਲਤਾ ਜਨਮ ਕੋ ਪਾਤੀ, ਮੇਰਾ ਕਰਮ ਕੋ ਟਲਤਾ ਜਨਮ ਕੋ ਪਾਤੀ। ਕਰਮ ਕੋ ਟਲਤਾ ਜਨਮ ਕੋ ਪਾਤੀ, ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ। ਨਿਭ ਜੈ ਗੁਰਾਂ ਦੇ ਨਾਲ ਪ੍ਰੀਤ ਮੇਰੀ ਨਿਭ ਜੈ, ਪ੍ਰੀਤ ਮੇਰੀ ਨਿਭ ਜੈ।
ਰਾਮ ਗੋਸਈਆ ਜੀ ਕੇ ਜੀਵਨਾ, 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 ਰਾਮ ਗੋਸਈਆ ਜੀ ਕੇ ਜੀਵਨਾ। ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ, ਨਿਰਭੈ ਗੁਰਾਂ ਦੇ ਨਾਲ, ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, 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 ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ, ਨਿਰਭੈ ਗੁਰਾਂ ਦੇ ਨਾਲ, ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ। ਮੇਰੀ ਹਰੋ ਵਿਪਤ ਜਨ ਕਰੋ ਸਫਾਈ, ਮੇਰੀ ਹਰੋ ਵਿਪਤ ਜਨ ਕਰੋ ਸਫਾਈ। ਚਰਨ ਛਾਡੋ ਸਰੀਰ ਕਲ ਜਾਈ, ਚਰਨ ਛਾਡੋ ਸਰੀਰ ਕਲ ਜਾਈ, ਚਰਨ ਛਾਡੋ ਸਰੀਰ ਕਲ ਜਾਈ। ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ, ਨਿਰਭੈ ਗੁਰਾਂ ਦੇ ਨਾਲ, ਪ੍ਰੀਤ ਮੇਰੀ ਨਿਰਜੈ, ਪ੍ਰੀਤ ਮੇਰੀ ਨਿਰਜੈ।
ਪੀਵਤ ਪੀਵਤ ਆਪਾ ਜਗ ਭੂਲਾ, ਹਰ ਰਸ ਮਾਹੇ ਮੋਰਾਨਾ ਰੇ। ਪੀਵਤ ਪੀਵਤ ਆਪਾ ਜਗ ਭੂਲਾ, ਹਰ ਰਸ ਮਾਹੇ ਮੋਰਾਨਾ ਰੇ। ਹਰ ਰਸ ਮਾਹੇ ਮੋਰਾਨਾ ਰੇ। ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ। ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ। ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ। ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ। ਦਰ ਦਰ ਵਿਸਰ ਗਇਓ ਰਵਿਦਾਸਾ, ਉਨ ਮਨ ਸਤ ਮਤ ਵਾਰੀ ਰੇ। ਦਰ ਦਰ ਵਿਸਰ ਗਇਓ ਰਵਿਦਾਸਾ, ਉਨ ਮਨ ਸਤ ਮਤ ਵਾਰੀ ਰੇ। ਉਨ ਮਨ ਸਤ ਮਤ ਵਾਰੀ ਰੇ।
ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ। ਪਲ ਪਲ ਪ੍ਰੇਮ ਪਿਆਲਾ ਚਾਲੈ, ਛੂਟੇ ਨਾਹੀ ਖੁਮਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੈ, ਪਿਆਲਾ ਚਾਲੇ। ਪਲ ਪਲ ਪ੍ਰੇਮ, ਪਲ ਪਲ ਪ੍ਰੇਮ ਪਿਆਲਾ ਚਾਲੇ, ਪਲ ਪਲ ਪ੍ਰੇਮ ਪਿਆਲਾ ਚਾਲੇ, ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਾਹੀ ਖੁਮਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਾਹੀ ਖੁਮਾਰੀ ਰੇ, ਛੂਟੇ ਨਾਹੀ ਖੁਮਾਰੀ ਰੇ। ਪੀਆ ਰਸ ਪੀਆ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਪੀਆ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਪੀਆ ਰਾਮ ਰਸ ਪੀਆ, ਰਾਮ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਫੂਲਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬ੍ਰਹਮਨਾਥ ਮਹਾਰਾਜ ਕੀ ਜੈ। ਡੇਰਾ ਧੰਨ ਧੰਨ ਸੰਤ ਬਾਬਾ ਫੂਲਨਾਥ ਜੀ ਔਰ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਦੇ ਪਾਵਨ ਅਤੇ ਪਵਿੱਤਰ ਅਸਥਾਨਾਂ ਤੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਯੋਗ ਅਗਵਾਈ ਹੇਠ ਪਿਛਲੇ ਸਾਲ ਦੀ ਤਰ੍ਹਾਂ, ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਚਹੇੜੂ ਦੀ ਪਾਵਨ ਧਰਤੀ ਤੇ ਮਹਾਨ ਮਹਾਪੁਰਸ਼ਾਂ ਦੀ ਯਾਦ ਨੂੰ ਸਮਰਪਿਤ 73ਵਾਂ ਸਾਲਾਨਾ ਜੋੜ ਮੇਲਾ ਅੰਮ੍ਰਿਤ ਬਾਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਮਨਾਇਆ ਗਿਆ। ਮਿਤੀ 8 ਜੂਨ ਦਿਨ ਸ਼ਨੀਵਾਰ ਨੂੰ ਸਭ ਤੋਂ ਪਹਿਲਾਂ ਡੇਰੇ ਵਿਖੇ ਔਰ ਨਾਨਕ ਨਗਰੀ ਸ੍ਰੀ ਗੁਰੂ ਰਵਿਦਾਸ ਭਵਨ ਵਿਖੇ ਨਿਸ਼ਾਨ ਸਾਹਿਬ ਨੂੰ ਨਵੇਂ ਚੋਲੇ ਪਹਿਨਾਉਣ ਦੀਆਂ ਰਸਮਾਂ ਅਦਾ ਕੀਤੀਆਂ ਗਈਆਂ ਔਰ ਕੱਲ 8 ਤਰੀਕ ਨੂੰ ਹੀ ਡੇਰਾ ਧੰਨ ਧੰਨ ਸੰਤ ਸਰਵਣਦਾਸ ਮਹਾਰਾਜ ਜੀ ਸੱਚਖੰਡ ਬੱਲਾਂ ਤੋਂ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸੰਤ ਨਿਰੰਜਨ ਦਾਸ ਮਹਾਰਾਜ ਜੀ ਸੰਗਤਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਔਰ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਆਪਣੇ ਸੇਵਾਦਾਰਾਂ ਸਮੇਤ ਡੇਰਾ ਚਹੇੜੂ ਦੀ ਪਾਵਨ ਧਰਤੀ ਤੇ ਪਹੁੰਚੇ ਅਤੇ ਆਦਰਨੀਆ ਸਤਿਕਾਰਯੋਗ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਔਰ ਡੇਰਾ ਮੈਨੇਜਮੈਂਟ ਵੱਲੋਂ ਮਹਾਂਪੁਰਖਾਂ ਨੂੰ ਜੀ ਆਇਆਂ ਆਖਿਆ ਗਿਆ ਔਰ ਇਸ ਮੁਬਾਰਕ ਮੌਕੇ ਤੇ ਖੁਸ਼ੀਆਂ ਮਨਾਉਂਦੇ ਹੋਏ ਸਤਿਕਾਰਯੋਗ ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ। ਔਰ 9 ਜੂਨ ਦਾ ਇਤਿਹਾਸਕ ਦਿਹਾੜਾ, ਜਦੋਂ ਪਿਛਲੇ ਦਿਨਾਂ ਤੋਂ ਲੜੀਵਾਰ ਚੱਲ ਰਹੇ ਅੰਮ੍ਰਿਤ ਬਾਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਖੰਡ ਜਾਪਾਂ ਦੇ ਭੋਗ ਪੈਣ ਉਪਰੰਤ ਖੁੱਲੇ ਦੀਵਾਨਾਂ ਦੇ ਅੰਦਰ ਮਹਾਨ ਧਾਰਮਿਕ ਦੀਵਾਨ ਸਜਾਏ ਗਏ, ਜਿਸ ਦੇ ਵਿੱਚ ਪੰਜਾਬ ਹੀ ਨਹੀਂ ਭਾਰਤ ਦੀਆਂ ਵੱਖ-ਵੱਖ ਸਟੇਟਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇੰਗਲੈਂਡ, ਅਮਰੀਕਾ, ਕੈਨੇਡਾ ਔਰ ਇਟਲੀ ਦੀ ਧਰਤੀ ਤੋਂ ਵੀ ਡੇਰੇ ਦੇ ਸੇਵਾਦਾਰਾਂ ਨੇ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਔਰ ਇਸ ਮੌਕੇ ਤੇ ਮਹਾਨ ਧਾਰਮਿਕ ਦੀਵਾਨਾਂ ਦੇ ਵਿੱਚ ਵੱਖ-ਵੱਖ ਕੀਰਤਨੀ ਜਥੇ, ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ ਤੇ ਕਲਾਕਾਰਾਂ ਨੇ ਸੰਗਤਾਂ ਨੂੰ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦਿੱਤੀਆਂ ਔਰ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਔਰ ਮਹਾਨ ਰਹਿਬਰਾਂ ਦੇ ਦਰਸਾਏ ਮਾਰਗ ਤੇ ਚੱਲਣ ਦਾ ਪਾਵਨ ਉਪਦੇਸ਼ ਸੰਗਤਾਂ ਨੂੰ ਸਰਵਣ ਕਰਵਾਇਆ। ਔਰ ਇਸ ਇਤਿਹਾਸਕ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਡੇਰੇ ਵਿਖੇ ਪਹੁੰਚ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਔਰ ਸੰਗਤਾਂ ਦੀ ਸਹੂਲਤ ਵਾਸਤੇ ਬਹੁਤ ਵਧੀਆ ਪ੍ਰਬੰਧ ਡੇਰਾ ਮੈਨੇਜਮੈਂਟ ਵੱਲੋਂ ਕੀਤੇ ਗਏ। ਗੁਰੂ ਕੇ ਲੰਗਰ, ਚਾਹ ਪਕੌੜਿਆਂ ਦੇ ਲੰਗਰ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਕੋਲਡ ਡਰਿੰਕਸ ਦੇ ਭੰਡਾਰੇ ਲਗਾਤਾਰ 2 ਦਿਨ ਸੰਗਤਾਂ ਨੂੰ ਵਰਤਾਏ ਗਏ। ਔਰ ਇਸ ਮੁਬਾਰਕ ਮੌਕੇ ਤੇ ਪੰਜਾਬ ਹੀ ਨਹੀਂ ਭਾਰਤ ਦੇ ਵੱਖ-ਵੱਖ ਡੇਰਿਆਂ ਤੋਂ ਵੱਡੀ ਗਿਣਤੀ ਵਿੱਚ ਮਹਾਨ ਮਹਾਂਪੁਰਖਾਂ ਨੇ ਵੀ ਸੰਗਤਾਂ ਨੂੰ ਇਸ ਮੁਬਾਰਕ ਮੌਕੇ ਤੇ ਦਰਸ਼ਨ ਦੀਦਾਰੇ ਦਿੱਤੇ।
ਔਰ ਇਸ ਸ਼ੁਭ ਮੌਕੇ ਤੇ ਜਿੱਥੇ ਡੇਰਾ ਚਹੇੜੂ ਦੀਆਂ ਤਮਾਮ ਸ਼ਰਧਾਲੂ ਸੰਗਤਾਂ ਨੇ ਔਰ ਪ੍ਰਬੰਧਾਂ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਉੱਥੇ ਵਿਦੇਸ਼ ਦੀ ਧਰਤੀ ਤੋਂ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਔਰ ਅਸੀਂ ਆਪਣੇ ਵੱਲੋਂ ਔਰ ਡੇਰਾ ਮੈਨੇਜਮੈਂਟ ਵੱਲੋਂ ਅੱਜ ਦੇ ਮੁਬਾਰਕ ਮੌਕੇ ਤੇ ਪਹੁੰਚੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ, ਜਿਨ੍ਹਾਂ ਦੀ ਮਹਾਨ ਕੋਸ਼ਿਸ਼ ਦਾ ਸਦਕਾ ਅਸੀਂ ਇਹ ਸਫਲ ਪ੍ਰੋਗਰਾਮ ਦੇ ਵਿੱਚ ਜਿਹੜਾ ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ, ਸਾਰੀਆਂ ਸੰਗਤਾਂ ਦਾ ਅੱਜ ਦੇ ਮੁਬਾਰਕ ਮੌਕੇ ਤੇ ਸਾਲਾਨਾ ਜੋੜ ਮੇਲੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਡੇਰਾ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਮੁਬਾਰਕ ਮੌਕੇ ਤੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਨੇ ਸਰਬ ਸੰਗਤਾਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਸਰਵਣ ਕਰਵਾਇਆ ਔਰ ਸਾਰੀਆਂ ਸੰਗਤਾਂ ਨੂੰ ਮਿਲ ਜੁਲ ਕੇ ਰਹਿਬਰਾਂ ਦੇ ਸੰਕਲਪ ਤੇ ਚੱਲਣ ਦਾ ਪਾਵਨ ਉਪਦੇਸ਼ ਸਰਵਣ ਕਰਵਾਇਆ। ਸੋ ਇੱਕ ਵਾਰ ਫੇਰ ਅੱਜ ਦੇ ਮੁਬਾਰਕ ਮੌਕੇ ਤੇ ਸਾਲਾਨਾ ਜੋੜ ਮੇਲੇ ਦੀਆਂ ਖੁਸ਼ੀਆਂ ਅੰਦਰ ਪਹੁੰਚੀਆਂ ਹੋਈਆਂ ਸਾਰੀਆਂ ਸੰਗਤਾਂ ਦਾ ਡੇਰਾ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ, ਜੈ ਸੰਤਾਂ ਦੀ ਜੀ।